ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ, ਇੱਕ ਕੱਟੀ ਵਿਖਾਉਣੀ ਆ ਤੇ 2 ਗਾਵਾਂ ਵਿਖਾਉਣੀਆਂ, ਜਿਨ੍ਹਾਂ ਚੋਂ ਇੱਕ ਗੱਭਣ ਆ ਤੇ ਇੱਕ ਸੂਈ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜੀ ਪ੍ਰੇਮ ਸਿੰਘ ਸੰਧੂ, ਸਨ of Jarnail Singh, ਪਿੰਡ ਮਾਨ ਸੈਂਡਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ
ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਤੇ ਕਾਲਾ ਅਫਗਾਨਾ 5 ਕਿਲੋਮੀਟਰ ਤੇ 15 ਕਿਲੋਮੀਟਰ ਬਟਾਲਾ ਜਿੱਥੋਂ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਆਪਣਾ।
9878475691।
ਠੀਕ ਹੈ। ਤੇ ਵਪਾਰ ਦਾ ਕੰਮ ਆਪਣਾ ਫਿਰ ਲਿਆਂਦੇ ਹੀ ਆ ਪਸ਼ੂ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ। ਪਹਿਲਾਂ ਕੱਟੀ ਵਿਖਾ ਦਈਏ ਫਿਰ।
ਹਾਂਜੀ, ਵੇਖ ਵਿਖਾ ਲਓ ਵੀਰ ਜੀ।
ਠੀਕ ਹੈ। ਇਹ ਘਰ ਦੀ ਕਿ ਲਿਆਂਦੀ ਕੱਟੀ ਆ ਵਾਲੀ?
ਇਹ ਵੀਰ ਜੀ ਘਰ ਦੀ, ਕਿਸੇ ਕੋਲ ਲਿਆਂਦੀ, ਮੁੱਲ ਹੀ ਲਿਆਂਦੀ ਵੈਸੇ।
ਅੱਛਾ, ਮੁੱਲ ਤੁਸੀਂ ਲਿਆਂਦੀ ਆ।
ਹਾਂਜੀ ਹਾਂਜੀ, ਉਹਨਾਂ ਦੇ ਘਰ ਦੀ ਮੈਂ।
ਠੀਕ ਆ। ਤੇ ਘਰ ਚੋਂ ਲਿਆਂਦੀ ਆ।
ਹਾਂਜੀ
ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੁਛ ਕਿੰਨਾ ਕੁ ਸੀ ਇਹਦੀ ਮਾਂ ਦਾ?
ਹਾਂਜੀ ਹਾਂਜੀ ਵੀਰ ਜੀ, 14 ਕੁ ਲੀਟਰ ਹੈਗਾ ਜੀ।
ਅੱਛਾ, ਇਹਦੀ ਮਾਂ ਦਾ ਦੁੱਧ 14 ਕੁ ਲੀਟਰ ਹੈਗਾ ਸੀ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ ਤੋਰ ਕੇ ਦਿਖਾ ਦਈਏ। ਬਾਕੀ ਚਲੋ ਇਹ ਵੀ ਚਲੋ ਸੰਭੀ ਸੰਭੀ ਚੰਗੀ ਆ। ਇਹ ਅਜੇ ਪਿੱਛੇ ਜਿਸ ਤਰ੍ਹਾਂ ਨੱਥ ਪਈ, ਇੱਥੇ ਆਮ ਨੱਥਾਂ ਪਈਆਂ ਹੀ ਹੁੰਦੀਆਂ ਵਾ ਘਰਾਂ 'ਚ,
ਆਪਣਾ ਜਰਾ ਕਿ ਡੰਗਰ ਵਿਖਾਇਆ ਦਾ।
ਆਮ ਇੱਥੇ ਘਰਾਂ 'ਚ ਨੱਥਾਂ ਜਿਹੜੀਆਂ ਪਾਈਆਂ ਹੁੰਦੀਆਂ ਵਾ। ਚਲੋ ਆਜੋ ਲੈ ਆਓ। ਬਾਕੀ ਝੋਲੀ ਚੰਗੀ ਆ, ਥੱਲੇ ਚਾਰੇ ਥਣ ਵੱਖਰੇ ਵੱਖਰੇ ਲੱਗੇ ਬੰਦ। ਅਜੇ ਇਹ ਆ ਵੀ ਕੱਦ ਕਾਠ ਜੇ ਹੋਰ ਕਰ ਜੂਗੀ। ਉਸ ਤਰ੍ਹਾਂ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਜੰਮੀ ਪਲੀ ਆ ਉਤਰਾ। ਆਹ ਦੇਖ ਸਕਦੇ ਥੱਲੇ ਝੋਲੀ ਇਹਦੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਭਾਵੇਂ ਤਾਂ 35 ਕਰ ਲਈਏ, ਭਾਵੇਂ 40 ਕਰ ਲਈਏ, ਜਿਹੜੀ 32,000 ਦੀ ਦੇ ਦਾਂਗੇ ਜੱਸ ਨੂੰ।
ਹਾਂਜੀ। ਅੱਛਾ, ਜੈਸ ਨੂੰ 32,000 ਦੀ ਦੇ ਦੋਗੇ।
ਹਾਂਜੀ, 200 ਰੁਪਇਆ ਛੋਟ ਤੇ ਮੂੰਹ ਅੱਜ ਭਲਕੇ ਬਣਨ ਵਾਲੀ ਥੋੜੇ ਟਾਈਮ 'ਚ ਤਿਆਰ ਹੀ ਆ।
ਠੀਕ ਠੀਕ ਹੈ ਜੀ।
ਉਹ ਮੁੰਡੇ ਦਾ ਐਕਸੀਡੈਂਟ ਹੋ ਗਿਆ, ਉਹਨੇ ਵੀਰ ਨੇ ਫਿਰ ਲੋੜ ਪੈ ਗਈ, ਦੇ ਦਿੱਤੀ ਸਾਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਵੀ ਕੋਈ ਫੋਨ ਲਾਊਗਾ ਤੇ ਆਪੇ ਛੋਟ ਛਾਟ ਮੌਕੇ ਤੇ ਹੋ ਜਾਊਗੀ, ਹੈ ਨਾ ਕੋਈ?
ਹਾਂਜੀ ਹਾਂਜੀ। ਰੇਟ ਵੀਰ ਜੀ ਨਾਰਮਲ ਜੇ ਪਾਏ ਪਹਿਲੋਂ ਹੀ ਫਿਕਸ ਜੀ।
ਅੱਛਾ,
ਹਾਂਜੀ, ਪਹਿਲਾਂ ਐਵੇਂ ਮੁੱਲ ਵੱਧ ਕੀ ਮੰਗਣਾ।
ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਗਾਂ ਇੱਕ ਇਹ ਗੱਭਣ ਆ, ਹਨਾ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਦੁੱਧ ਜਿਹੜੇ ਗਰਮੀ 'ਚ ਨਾਰਮਲ 20-22 ਕਿਲੋ ਦੁੱਧ ਚਲਾਊਗੀ।
ਅੱਛਾ, 20 ਦੇ ਲਾਗੇ ਬੰਨੇ ਜਿਹੜਾ ਦੁੱਧ ਕੱਢੀ ਜਾਊਗੀ, ਹਨਾ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਚਲੋ ਤੋਰੋ ਹਾਂ ਫਿਰ ਇਹਨੂੰ ਵੀ। ਗੱਭਣ ਅਜੇ ਤਿਆਰ ਹੋਣੀ, ਕਿੰਨਾ ਕੁ ਲੈ ਜਾਊ ਟਾਈਮ ਉਤਨਾ ਹਾਲੇ?
ਇਹ ਵੀਰ ਜੀ ਹਫ਼ਤਾ ਖੰਡ ਖੜੂਗੀ।
ਅੱਛਾ, ਹਫ਼ਤਾ ਕੁ ਲੈ ਜਾਊਗੀ।
ਹਾਂਜੀ ਹਾਂਜੀ। ਤੁਹਾਨੂੰ ਪਤਾ ਤੂੜੀ ਤਿਆਰ ਨਹੀਂ ਕਰਨੀ, ਪੱਠਾ ਪੁੱਠਾ ਖਤਮ ਹੋ ਜਾਣਾ।
ਹਾਂਜੀ।
ਬਾਕੀ ਉਹ ਨਹੀਂ ਗੱਲ, ਠੰਡੀ ਧੀਰੀ ਜੀ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਠੀਕ ਹੈ ਜੀ, ਲੈ ਜਾਓ ਫਿਰ ਉਧਰ ਨੂੰ ਤੋਰ ਦਿਓ ਇੱਕ ਵਾਰੀ। ਅੱਜ ਲੈ ਆਓ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਭਾਰੇ ਪੱਲੇ ਦੀ ਆ, ਸੂਣ ਤੱਕ ਥੱਲੇ ਚੰਗੀ ਭਰ ਜੂਗੀ। ਇਹ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ 'ਚ ਜਿਹੜੀਆਂ, ਸਾਰੇ ਵੱਟ ਕੱਢ ਜਾਣੇ ਆ ਇਹਨੇ।
ਵੀਰ ਜੀ, ਬਰੀਡ ਵਾਲੀ ਜੀ ਫੁੱਲ।
ਠੀਕ ਆ।
ਹਾਂਜੀ, ਦੂਰੋਂ ਜਿਹਨੂੰ ਪਰਖੇ ਵੀਰ ਜੀ, ਦੂਰੋਂ ਦੱਸੂਗਾ ਡੰਗਰ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਇਹੋ ਜਿਹੀਆਂ ਤੁਹਾਨੂੰ ਪਤਾ 90 95 ਚੱਲਣ ਡਿਆ ਜੀ।
ਹਾਂਜੀ।
ਇੱਥੇ ਕੋਈ 90 ਨਾ ਕੋਈ 80।
ਅੱਛਾ, ਕਰ ਦਿਓ ਮਾਣ ਤਾਨ ਹੋਰ।
70,000 ਦੇ ਦਈਏ। ਪੂਰਾ 5 ਛੱਡ ਦਾਂਗੇ, 65,000 ਦੇ ਦਾਂਗੇ।
ਅੱਛਾ, 65,000 ਦੀ।
ਹਾਂਜੀ।
ਹੋਰ ਕਰ ਦਈਏ ਮਾਨ।
ਤੁਸੀਂ ਕਰਾ ਲਓ ਫਿਰ ਪਹਿਲੀ ਵੀਡੀਓ ਤੇ।
ਚਲੋ 5 ਹੋਰ ਛੱਡ ਦਿਓ ਫਿਰ।
ਚਲੋ ਵੀਰ ਜੀ, ਜੱਸ ਨੂੰ ਵੀ ਦੇ ਦਾਂਗੇ ਫਿਰ 60,000, ਭਾਵੇਂ ਵਪਾਰੀ ਵੀ ਨਫਾ ਕੱਢ ਦੇ ਚੋਂ।
ਅੱਛਾ, 60,000 ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਨੂੰ ਪਰਖ,
ਠੀਕ ਹੈ, ਤੇ ਬਾਕੀ ਇੱਕ ਵਾਰੀ ਆ ਮਿਲਕ ਵੇਨ ਵੀ ਇਹਦੀ ਦੇਖ ਸਕਦੇ ਆ, ਚੰਗੀ ਲੱਗੀ, ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਆ। ਠੀਕ ਹੈ ਜੀ।
ਵੀਰ ਜੀ ਨੂੰ ਪਰਖ ਹੈ ਡੰਗਰ ਦੀ, ਉਹ ਦੂਰੋਂ ਦੱਸੂਗਾ।
ਹਾਂਜੀ ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਆ ਤੋਕੜ ਜੇ।
ਹਾਂਜੀ, ਤੋਕੜ ਜੇ, ਪਹਿਲਾ ਸੂਆ ਜੀ।
ਬਾਕੀ ਜਰਸੀ ਆ, ਚੰਗੀ ਜੰਮੀ ਪਲੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ, ਇਹ ਵਕਤ ਤੋਕੜ ਜੀ ਦੇਣੀ ਜੇ। ਇਹ ਸੱਜਰ ਆਪਣੇ ਕੋਲ ਗਈ 45,000 ਦੀ।
ਅੱਛਾ। ਅੱਛਾ।
ਦੁੱਧ ਦਾ ਸੱਜਰ ਨੇ ਚੰਗਾ ਚਵਾਇਆ ਤੇ ਇਹਦੇ ਨਾ ਅਗਲੇ ਥਾਂ ਦਾ ਬਹਿਣ ਬਾਈ ਨਹੀਂ ਜਿਹੜਾ, ਪਰਲੇ ਬੰਨਿਓ ਸਾਈਡ ਤੋਂ ਨਾ ਧਾਰਾਂ ਘੱਟ ਜੇ, 15 ਹੁੰਦੀਆਂ ਜੇ, ਇਹ ਤਿੰਨਾਂ ਥਾਂ 'ਚ ਦੇ ਦਾਂਗੇ।
ਹਾਂਜੀ। ਅੱਛਾ, ਇੱਕ ਥਾਂ 'ਚ। ਅੱਛਾ, ਕਿੰਨਾ ਹੁਣ ਦੁੱਧ ਉਤਰਾ?
ਹਾਂਜੀ। ਦੁੱਧ ਵੀਰ ਜੀ ਜਿਹੜਾ 3.5 ਲੀਟਰ ਪੱਕਾ ਜੇ, 3 ਲੀਟਰ ਗਰੰਟੀ ਦਵਾਂਗਾ, ਚੋਲੇ ਭਾਵੇਂ ਜਿੱਦਾਂ ਮਰਜ਼ੀ ਕਰੇ ਕੋਈ।
ਅੱਛਾ। ਠੀਕ ਹੈ।
ਹਾਂਜੀ
ਇਹ ਆ ਵੀ ਹੁਣ ਪੱਠੇ ਪੁੱਠੇ ਖਤਮ ਹੋਏ, ਉਹਦੇ ਕਰਕੇ ਫਿਰ ਜਿਹੜਾ ਵਾ ਦੁੱਧ ਹੁਣ ਹਿਸਾਬ ਦਾ ਹੀ ਆ ਇਹਦੇ ਕੋਲ।
ਹਾਂਜੀ ਹਾਂਜੀ।
ਮਕਈਆਂ ਮਕਈਆਂ ਚੱਲ ਪੈਣੀਆਂ ਹੁਣ ਗੜੇ।
ਨਹੀਂ ਆਈ ਇਹ ਵਾਜੂਗੀ ਦੁੱਧੋਂ ਤੇ।
ਲੈ ਜਾਓ ਜੀ। ਠੀਕ ਹੈ ਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੀ।
ਥਣ ਵੀਰ ਜੀ ਇਹਦਾ ਚੱਲ ਸਕਦਾ ਜੀ ਫੇਰ ਗੱਭਣਾ, 20 ਦਿਨ ਹੋ ਗਏ ਜਿਹਨੂੰ ਬਣੀ ਨੂੰ ਬੱਚੇ ਤੋਂ।
ਅੱਛਾ।
ਹਾਂਜੀ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਐਵੇਂ ਨਿੱਕਾ ਜਿਹਾ ਕਰ ਦਈਏ, 10,000 ਦੀ ਵੀਰ ਜੀ ਤਾਂ ਹੀ ਵਿਕਦੀ ਜੇ।
ਅੱਛਾ।
ਇਹਦਾ ਫਿਕਸ ਹੀ ਰੇਟ ਆ।
ਕਿੰਨਾ?
8000 ਦੇ ਦਾਂਗੇ, ਛੋਟ ਕਰ ਦਾਂਗੇ ਥੋੜੀ ਬਹੁਤੀ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਦੋਗੇ ਹਨਾ?
ਹਾਂਜੀ, ਥੋੜੀ ਬਹੁਤੀ ਕਰ ਦਾਂਗੇ ਬਿਲਕੁਲ।
ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ 20 ਦਿਨ ਹੋ ਗਏ ਬਣੀ ਨੂੰ, ਥਣ ਚ ਕੋਈ ਨਾੜ ਨੂੜ ਨਹੀਂ ਹੈ, ਪਹਿਲੇ ਸੂਏ ਐਨ ਵਧੀਆ ਚੱਲਦਾ, ਪਤਾ ਨਹੀਂ ਕੀ ਗੱਲ, ਥੋੜਾ ਬਹੁਤਾ ਹੋ ਗਿਆ ਧੁੱਪ ਕਰਕੇ ਵਾਧਾ ਘਾਟਾ।
ਅੱਛਾ। ਠੀਕ ਹੈ। ਠੀਕ ਹੈ, ਕਈ ਵਾਰੀ ਤੋਕੜ ਪਸ਼ੂ ਦਾ ਵੱਧ ਘਾਟਾ ਹੋ ਜਾਂਦਾ।
ਹਾਂਜੀ, ਉਦਾਂ ਵੀ ਅੱਧਾ ਕਹਿ ਕੇ ਵੀ ਦੇ ਸਕਦੇ, ਪਰ ਨਹੀਂ ਦੇਣਾ।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਤਸੱਲੀ ਕਰਕੇ ਕੋਈ ਵੀ ਲੈ ਜਾਣਾ, ਗੱਭਣ ਆਪਣੀ ਪਾਸ ਕਰਕੇ ਲੈ ਜੇ।
ਵੀਰ ਜੀ, ਹਾਂਜੀ ਹਾਂਜੀ, ਤਸੱਲੀ ਕਰਕੇ ਡੰਗਰ ਦੇ ਉੱਤੇ ਆਣ ਕੇ ਜਾਂਚ ਪਰਖ ਕਰਕੇ ਵੀਰੇ।
ਤੇ ਆ ਕੱਟੀ ਵੀ ਆਪਣੀ ਵੇਸ ਚ ਆ ਕੇ ਖੜੋ, ਇੱਕ ਇੱਥੇ ਆ ਕੇ ਖੜੋ, ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ ਵਾ।